ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦੀ ਲਿਖੀ ਹੋਈ ਕਹਾਣੀ ਨਿੰਮੋ। ਉਹਦੇ ਘਰ ਵਾਲਾ ਫੌਜੀ ਸੀ। ਸਾਲ ਵਿੱਚ ਦੋ ਵਾਰੀ ਛੁੱਟੀ ਆਉਂਦਾ। ਜਦੋਂ ਆਉਂਦਾ, ਨਿੰਮੋ ਉਹਦੇ ਲਈ ਜਿਵੇਂ ਕੋਈ ਖਿਡੌਣਾ ਹੋਵੇ, ਮਸਾਂ ਲੱਭੀ ਕੋਈ ਕੀਮਤੀ ਚੀਜ਼। ਛੁੱਟੀ ਮੁੱਕੇ ਤੋਂ ਉਹ ਉਦਾਸ ਚਿਹਰਾ ਲੈ ਕੇ ਮੁੜਦਾ। ਦੋਵਾਂ ਦੇ ਚਾਅ ਪੂਰੇ ਨਾ ਹੋਏ ਹੁੰਦੇ। ਬਾਕੀ ਸਮੇਂ ਵਿੱਚ ਉਹ ਸੱਸ ਕੋਲੇ ਰਹਿੰਦੀ। ਨਾ ਉਹਦਾ ਪਿਓ ਸੀ ਤੇ ਨਾ ਸਹੁਰਾ। ਨਿੰਮੋ ਦਾ ਹੋਰ ਭੈਣ ਭਾਈ ਵੀ ਕੋਈ ਨਹੀਂ ਸੀ। ਉਹ ਸਾਂਵਲੇ ਰੰਗ ਦੀ ਤਕੜੇ ਜੁੱਸੇ ਵਾਲੀ ਕੁੜੀ ਸੀ। ਨੈਣ ਨਕਸ਼ ਤਿੱਖੇ, ਉਹਦੀਆਂ ਸੋਹਣੀਆਂ ਮੋਟੀਆਂ ਅੱਖਾਂ ਸਾਹਮਣੇ ਜਿਸਮ ਦੇ ਸਾਂਵਲੇ ਰੰਗ ਦੀ ਕੋਈ ਪਹਿਚਾਣ ਨਾ ਰਹਿੰਦੀ। ਤੋਖਾ ਗੋਰੇ ਰੰਗ ਦਾ ਭਰ ਜਵਾਨ ਗੱਭਰੂ ਸੀ। ਜੁੱਸੇ ਦਾ ਉਹ ਵੀ ਪੂਰਾ। ਤੋਖੇ ਦੀਆਂ ਅੱਖਾਂ ਥੋੜ੍ਹੀਆਂ ਭੂਰੀਆਂ ਸਨ। ਛੁੱਟੀ ਆਇਆ ਉਹ ਨਿੰਮੋ ਦੇ ਇਉਂ ਅੱਗੇ ਪਿੱਛੇ ਰਹਿੰਦਾ ਜਿਵੇਂ ਕਦੇ ਕੁਝ ਦੇਖਿਆ ਨਾ ਹੋਵੇ, ਜਾਂ ਕੀ ਪਤਾ ਮੁੜ ਕੇ ਛੁੱਟੀ ਆਉਣਾ ਕਦੇ ਨਸੀਬ ਹੋਵੇਗਾ ਕਿ ਨਹੀਂ। ਨਿੰਮੋ ਲਈ ਦੁਨੀਆ ਜਹਾਨ ਵਿੱਚ ਉਹ ਸਭ ਤੋਂ ਵੱਧ ਸੋਹਣਾ ਸੀ, ਪਰ ਫੌਜੀ ਦੀ ਤੀਵੀਂ ਨੂੰ ਕਾਹਦਾ ਮਾਣ, ਨਾ ਸੁਹਾਗਣ ਨਾ ਰੰਡੀ। ਉਹ ਛੁੱਟੀ ਆਉਂਦਾ ਤਾਂ ਘਰ ਦਾ ਕੁਝ ਨਾ ਕੁਝ ਸਵਾਰ ਕੇ ਜਾਂਦਾ। ਇੱਕ ਵਾਰ ਉਹਨੇ ਨਵੀਂ ਬਸਤੀ ਵਿੱਚ ਛੋਟਾ ਜਿਹਾ ਪਲਾਟ ਖਰੀਦ ਲਿਆ, ਚਾਰ ਦੀਵਾਰੀ ਵੀ ਕਰ ਦਿੱਤੀ। ਫੇਰ ਇੱਕ ਵਾਰੀ ਆਇਆ, ਇੱਕ ਕਮਰਾ ਛੱਤ ਲਿਆ। ਅਗਲੀ ਵਾਰੀ ਦੂਜਾ ਕਮਰਾ ਛੱਤ ਕੇ ਤੇ ਰਸੋਈ ਗੁਸਲਖਾਨਾ ਬਣਾ ਕੇ ਨਵੀਂ ਬਸਤੀ ਵਿੱਚ ਜਾ ਰਿਹਾਇਸ਼ ਕੀਤੀ। ਨੂੰਹ ਸੱਸ ਸਰਦਾਰਨੀਆਂ ਬਣ ਕੇ ਰਹਿੰਦੀਆਂ। ਵਿਹੜੇ ਵਿੱਚ ਤਾਂ ਉਹਨਾਂ ਦਾ ਪੁਰਾਣਾ ਮਕਾਨ ਨਰਕ ਸੀ। ਲਟੈਣ ਘੁਣੇ ਦੀ ਖਾਧੀ ਤੇ ਕੜੀਆਂ ਸ਼ਤੀਰ ਬੋਦੇ ਹੋ ਚੁੱਕੇ ਸਨ। ਕੋਈ ਪਤਾ ਨਹੀਂ ਸੀ ਮੀਂਹ ਕਣੀ ਵਿੱਚ ਕਦੋਂ ਕੋਈ ਖੰਡ ਡਿੱਗ ਪਵੇ ਤੇ ਉਹ ਨੂੰਹ ਸੱਸ ਛੱਤ ਦੀ ਮਿੱਟੀ ਥੱਲੇ ਦੱਬੀਆਂ ਪਈਆਂ ਭਾਲੀਆਂ ਵੀ ਕਿਧਰੇ ਨਾ ਥਿਆਉਣ। ਨਵੀਂ ਬਸਤੀ ਵਿੱਚ ਹੋਰ ਪਿੰਡਾਂ ਤੋਂ ਆ ਕੇ ਵਸੇ ਵੱਖ-ਵੱਖ ਜਾਤ ਬਰਾਦਰੀਆਂ ਦੇ ਲੋਕ ਸਨ। ਵੱਖ-ਵੱਖ ਕੰਮ ਧੰਦੇ, ਨੌਕਰੀਆਂ, ਦੁਕਾਨਦਾਰੀਆਂ ਤੇ ਪਤਾ ਨਹੀਂ ਕੀ ਕੀ ਕਾਰੋਬਾਰ ਸਨ ਉਹਨਾਂ ਦੇ। ਹਰ ਘਰ ਦਾ ਆਪਣਾ ਇੱਕ ਅਲੱਗ ਸੰਸਾਰ ਸੀ। ਘਰ ਨੂੰ ਘਰ ਦੀ ਪਹਿਚਾਣ ਨਹੀਂ ਸੀ। ਪਹਿਚਾਣ ਸੀ ਤਾਂ ਸਿਰਫ ਬੁੱਢੇ ਬੰਦਿਆਂ ਤੇ ਛੋਟੇ ਜਵਾਕਾਂ ਦੀ। ਛੋਟੇ ਜਵਾਕ ਗਲੀਆਂ ਵਿੱਚ ਇਕੱਠੇ ਖੇਡਦੇ ਤੇ ਬੁੱਢੇ ਬੰਦੇ ਜਿੱਥੇ ਵੀ ਗੱਲਾਂ ਮਿਲਦੀਆਂ ਖੜ੍ਹ ਜਾਂਦੇ। ਤੋਖਾ ਮਹੀਨੇ ਦੇ ਮਹੀਨੇ ਮਨੀ ਆਰਡਰ ਭੇਜਦਾ, ਛੁੱਟੀ ਆਇਆ ਇਕੱਠਾ ਸਮਾਨ ਵੀ ਰੱਖ ਜਾਂਦਾ। ਨੂੰਹ ਸੱਸ ਸੋਹਣਾ ਗੁਜ਼ਾਰਾ ਕਰਦੀਆਂ। ਨਿੰਮੋ ਕਦੇ ਪੇਕੀ ਹੁੰਦੀ ਤਾਂ ਸੱਸ ਦੀਆਂ ਬਸ ਦੋ ਗੁੱਲੀਆਂ ਸਨ।
ਤੋਖਾ ਨਾਮ ਕੱਟਿਆਂ ਦੀ ਸੂਚੀ ਵਿੱਚ ਆ ਗਿਆ। ਘਰ ਆ ਕੇ ਵਿਹਲਾ ਰਹਿੰਦਾ। ਪੱਲੇ ਦੀ ਪੂੰਜੀ ਖਾ ਪੀ ਲਈ ਤਾਂ ਤੰਗ ਰਹਿਣ ਲੱਗੀ। ਨੌਕਰੀ ਦੀ ਤਲਾਸ਼ ਕੀਤੀ, ਨਾਂ ਅੜਕਦਾ ਅੜਕਦਾ ਰਹਿ ਜਾਂਦਾ। ਇਸ ਦੌਰਾਨ ਉਸ ਦੀ ਮਾਂ ਚਲਾਣਾ ਕਰ ਗਈ। ਤੋਖੇ ਨੂੰ ਆਖਰ ਇੱਕ ਕਤਾਈ ਮਿੱਲ ਵਿੱਚ ਚੌਂਕੀਦਾਰੀ ਦੀ ਨੌਕਰੀ ਮਿਲ ਗਈ। ਉਹਨਾਂ ਦਾ ਚੁੱਲ੍ਹਾ ਤੁਰਨ ਲੱਗ ਪਿਆ ਕੁਝ। ਇੱਕ ਦਿਨ ਬੰਬ ਧਮਾਕਾ ਹੋਇਆ, ਮਿੱਲ ਦੇ 4 ਬੰਦੇ ਮਾਰੇ ਗਏ। ਉਹਨਾਂ ਵਿੱਚ ਤੋਖਾ ਵੀ ਸੀ। ਨਿੰਮੋ ਇਕੱਲੀ ਰਹਿ ਗਈ। ਨਿੰਮੋ ਲਈ ਦੁਨੀਆ ਹਨੇਰ ਹੋ ਗਈ। ਦਿਨ ਚੜ੍ਹਦਾ ਸੀ, ਛਿਪਣ ਵਿੱਚ ਨਾ ਆਉਂਦਾ। ਰਾਤ ਪੈਂਦੀ ਮੁੱਕਦੀ ਹੀ ਨਾ। ਢਿੱਡ ਵਿੱਚ ਗੋਡੇ ਦੇ ਕੇ ਉਹ ਮੰਜੇ ਦਾ ਦਮ ਦੇਖਦੀ। ਦਿਮਾਗ ਤਾਂ ਸੁੰਨ ਸੀ, ਮਾਸ ਵਿੱਚ ਲਹੂ ਕਿਧਰੇ ਨਹੀਂ ਰਹਿ ਗਿਆ ਸੀ। ਮੱਥੇ ਦਾ ਇਲਾਜ ਤਾਂ ਕੀ ਹੋਵੇਗਾ, ਢਿੱਡ ਨੂੰ ਕੌਣ ਸਮਝਾਵੇ? ਬੰਦੇ ਬਗੈਰ ਤਾਂ ਉਹ ਕੱਟ ਲਵੇਗੀ, ਢਿੱਡ ਦਾ ਕੀ ਹੀਲਾ ਕਰੇ? ਜਵਾਨੀ ਨੂੰ ਮੰਗਣਾ ਵੀ ਕੀ ਆਖੇ, ਸੌ ਉਂਝਾਂ। ਉਹਦੇ ਗੁਆਂਢੀ ਰੁੱਗੇ ਨੇ ਤਰਸ ਕੀਤਾ ਤੇ ਉਹਨੂੰ ਦੋਵੇਂ ਵੇਲਿਆਂ ਦੀ ਰੋਟੀ ਦੇਣ ਲੱਗਿਆ। ਰੁੱਗਾ ਵੀ ਨੇੜੇ ਦੇ ਪਿੰਡੋਂ ਪੁੱਟਿਆ ਠੱਡਿਆ ਇੱਥੇ ਇੱਕ ਨਵੀਂ ਬਸਤੀ ਵਿੱਚ ਨਵਾਂ-ਨਵਾਂ ਆ ਕੇ ਵਸਿਆ ਸੀ। ਸਾਈਕਲ ਤੇ ਪਿੰਡਾਂ ਤੋਂ ਦੁੱਧ ਲੈ ਕੇ ਆਉਂਦਾ ਤੇ ਹਲਵਾਈਆਂ ਦੇ ਪਾ ਦਿੰਦਾ। ਉਹਨੂੰ ਚੰਗੀ ਆਮਦਨ ਸੀ। ਤੋਖੇ ਦਾ ਉਹਦੀ ਕੰਧ ਸਾਂਝੀ ਸੀ। ਦਿਨੋਂ ਦਿਨ ਉਹ ਆਪਣਾ ਕੰਮ ਵਧਾਉਂਦਾ ਜਾ ਰਿਹਾ ਸੀ। ਇੱਕ ਕਮਰੇ ਵਾਲਾ ਮਕਾਨ ਸੀ ਉਹਦਾ। ਕੁਝ ਸਾਲਾਂ ਵਿੱਚ ਹੀ ਉਹਨੇ ਮੋਟਰਸਾਈਕਲ ਲੈ ਲਿਆ। ਦੁੱਧ ਵਾਲੇ ਢੋਲ ਵੱਡੇ ਹੋ ਗਏ। ਆਪਣੀ ਰੋਟੀ ਆਪ ਪਕਾਉਂਦਾ। ਦਿਨਾਂ ਵਿੱਚ ਹੀ ਚਰਚਾ ਹੋਣ ਲੱਗੀ, ਰੁੱਗਾ ਉੱਚੀ ਕੁੱਲ ਦਾ ਹੋ ਕੇ ਨਿੰਮੋ ਦੇ ਹੱਥ ਦੀਆਂ ਪੱਕੀਆਂ ਖਾਂਦਾ। ਦੁਨੀਆ ਗਰਕਣ ਤੇ ਆ ਗਈ ਭਾਈ, ਧਰਮ ਦਾ ਕੋਈ ਰਹਿ ਹੀ ਨਹੀਂ ਗਿਆ। ਜਾਤ ਕੁਜਾਤ ਇੱਕ ਹੋ ਗਈ। ਦੁਰਚਰਚਾ ਦੀ ਪਰਵਾਹ ਨਾ ਕਰਦਿਆਂ ਰੁੱਗੇ ਨੇ ਸਗੋਂ ਕੰਧ ਦੀਆਂ 15 ਇੱਟਾਂ ਕੱਢੀਆਂ ਤੇ ਆਉਣ ਜਾਣ ਦਾ ਰਾਹ ਬਣਾ ਲਿਆ। ਗਲੀ ਦੇ ਲੋਕ ਉਹਦੇ ਵੱਲ ਗੌਰ ਨਾਲ ਝਾਕਦੇ ਤੇ ਮੁਸ਼ਕੜੀਆਂ ਹੱਸਣ ਲੱਗਦੇ। ਦੋਵਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਨਿੰਮੋ ਨੂੰ ਰੋਟੀ ਮਿਲਦੀ ਸੀ। ਨਿੰਮੋ ਆਖਦੀ, ਮੈਨੂੰ ਤੂੰ ਕੋਈ ਹੋਰ ਲੱਗਦਾ ਹੀ ਨਹੀਂ। ਉਸ ਵੇਲੇ ਜਮਾਂ ਹੀ ਤੋਖੇ ਦਾ ਰੂਪ ਹੁੰਨਾ ਤੂੰ। ਰੁੱਗਾ ਗੱਲ ਕਰਦਾ ਤੇ ਨੀਵੀਂ ਪਾ ਲੈਂਦਾ। ਖਿਆਲਾਂ ਵਿੱਚ ਗੜੁੰਦ ਉਹਨੂੰ ਆਪਣੀ ਔਰਤ ਯਾਦ ਆਉਣ ਲੱਗਦੀ। ਉਹ ਵੀ ਇਸੇ ਤਰ੍ਹਾਂ ਦੀਆਂ ਨਿੱਕੀਆਂ-ਨਿੱਕੀਆਂ ਅਜੀਬ ਗੱਲਾਂ ਕਰਿਆ ਕਰਦੀ। ਆਖਦੀ ਹੁੰਦੀ, ਸਹੁੰ ਭਾਈ ਦੀ ਰੁੱਗਿਆ, ਮੈਨੂੰ ਤੇਰੇ ਵਿੱਚ ਦੀ ਸਾਹ ਆਉਂਦਾ, ਤੈਨੂੰ ਸਾਰੇ ਦੇ ਸਾਰੇ ਨੂੰ ਨਿਗਲ ਲਵਾਂ। ਬਸਤੀ ਦੇ ਲੰਡਰ ਮੁੰਡੇ ਵੀ ਨਿੰਮੋ ਦੇ ਘਰ ਗੇੜਾ ਮਾਰਦੇ। ਕਦੇ ਕੋਈ ਆਉਂਦਾ, ਕਦੇ ਕੋਈ। ਜਿਹੜਾ ਵੀ ਆਉਂਦਾ ਖਾਸਾ ਖਾਸਾ ਚਿਰ ਨਿੰਮੋ ਦੇ ਵਿਹੜੇ ਵਿੱਚ ਬੈਠਾ ਰਹਿੰਦਾ, ਗੱਲਾਂ ਮਾਰਦਾ। ਪਰ ਉਹ ਅਸਲੀ ਗੱਲ ਤੇ ਆਉਂਦੀ ਆਉਂਦੀ ਤਿਲਕ ਜਾਂਦੀ। ਉਹਦਾ ਸੁਭਾਅ ਕੂਲਾ ਸੀ। ਭੁਲੇਖਾ ਪੈਂਦਾ ਜਿਵੇਂ ਹਰ ਕੋਈ ਉਹਨੂੰ ਆਪਣੇ ਵੱਸ ਵਿੱਚ ਕਰ ਸਕਦਾ ਹੈ। ਕੋਈ ਅੰਦਰ ਬੈਠਾ ਹੁੰਦਾ ਤਾਂ ਉਹ ਦਰਵਾਜ਼ੇ ਦਾ ਬਾਰ ਖੁੱਲ੍ਹਾ ਰੱਖਦੀ, ਸਾਹਮਣੇ ਵਿਹੜੇ ਵਿੱਚ ਬੈਠਦੀ। ਕੋਈ ਉੱਠਣ ਵਿੱਚ ਹੀ ਨਾ ਆਉਂਦਾ ਤਾਂ ਉਹ ਭਾਂਡਾ ਟੀਂਡਾ ਖੜਕਾਉਣ ਲੱਗਦੀ, ਬੋਕਰ ਲੈ ਕੇ ਵਿਹੜਾ ਸੰਭਰਦੀ ਫਿਰਦੀ। ਮੁੰਡੇ ਆਉਣੋਂ ਹਟਦੇ ਨਹੀਂ ਸੀ। ਉਹ ਵੀ ਕਿਸੇ ਨੂੰ ਰੁੱਖਾ ਬੋਲ ਕੇ ਵਰਜਦੀ ਟੋਕਦੀ ਨਹੀਂ ਸੀ। ਉਹਦੇ ਅੰਦਰ ਡਰ ਬੈਠ ਗਿਆ ਸੀ।
ਉਹ ਸੋਚਦੀ, ਆਉਂਦੇ ਨੇ, ਮੂੰਹ ਦੀ ਮਗਜਾਲੀ ਮਾਰ ਕੇ ਵਗ ਜਾਂਦੇ ਨੇ, ਉਹਦਾ ਕੀ ਲੈ ਜਾਂਦੇ ਨੇ। ਇਹ ਹਿੰਮਤ ਕਿਸੇ ਦੀ ਨਹੀਂ ਸੀ ਕਿ ਕੋਈ ਉਸ ਦੀ ਬਾਂਹ ਮੱਲੋ ਜ਼ੋਰੀ ਫੜ ਲਵੇ। ਤੇ ਫਿਰ ਮੁਹੱਲੇ ਵਿੱਚ ਇਹ ਚਰਚਾ ਆਮ ਹੋ ਗਈ ਕਿ ਉਹ ਬਦਕਾਰ ਔਰਤ ਹੈ, ਮੁੰਡਿਆਂ ਨੂੰ ਖਰਾਬ ਕਰਦੀ ਹੈ, ਘਰ ਦਾ ਕੰਮ ਛੱਡ ਕੇ ਮੁੰਡੇ ਉਹ ਦੋ ਅੰਦਰ ਵੜੇ ਰਹਿੰਦੇ ਨੇ। ਕੋਈ ਕਹਿੰਦਾ ਸੀ, ਕੱਢੋ ਇਹਨੂੰ ਇੱਥੋਂ, ਧੀਆਂ ਭੈਣਾਂ ਆਲੇ ਆਂ, ਕੀ ਅਸਰ ਪੈਂਦਾ ਹੋਊ। ਹੋਰ ਕੋਈ ਆਖਦਾ, ਇਹ ਕੀ ਕਿਸੇ ਨੂੰ ਆਪ ਸੱਦ ਕੇ ਲਿਆਉਂਦੀ ਹੈ? ਜਿਹਨੂੰ ਬੁਰਾ ਲੱਗਦਾ ਹੈ, ਨਾ ਜਾਣ ਦੇਵੇ ਭਈ ਆਪਦੇ ਮੁੰਡੇ ਨੂੰ ਇਹਦੇ ਕੋਲ। ਖੁੱਲ੍ਹੀ ਬੁੱਕਲ ਵਾਲਾ ਕੋਈ ਰੁੱਗੇ ਨੂੰ ਮੱਤਾਂ ਦੇਣ ਲੱਗਦਾ, ਕੰਜਰ ਦਿਆ ਬਾਹਮਣਾ, ਉਹ ਤੇਰੇ ਹੱਥਾਂ 'ਚੋਂ ਗਈ ਖੜ੍ਹੀ ਐ, ਉਹਨੂੰ ਆਖਦਾ ਕਿਉਂ ਨਹੀਂ, ਅੰਦਰਲਾ ਕੁੰਡਾ ਲਾ ਕੇ ਰੱਖਿਆ ਕਰੇ, ਕਤੀੜ ਅੰਦਰ ਵਾੜੀ ਰੱਖਦੀ ਐ, ਇੱਕ ਨਿਕਲਦਾ ਐ, ਦੂਜਾ ਜਾ ਵੜਦਾ ਐ। ਰੁੱਗਾ ਹੱਸ ਪੈਂਦਾ, ਆਪਾਂ ਕੀ ਉਹਦੇ ਨਾਲ ਫੇਰੇ ਲਏ ਹੋਏ ਨੇ? ਆਪਦੇ ਬ੍ਰਹਮ 'ਚ ਜੋ ਮਰਜ਼ੀ ਕਰੇ, ਆਪਾਂ ਨੂੰ ਕੀ? ਉਹਨੂੰ ਆਖ, ਵੱਢ ਦੂੰ ਲੱਤਾਂ ਜੇ ਮੇਰੇ ਬਗੈਰ ਕਿਸੇ ਨਾਲ ਕਲਾਮ ਕੀਤੀ ਐ, ਐਨਾ ਵੀ ਨਹੀਂ ਕਰ ਸਕਦਾ। ਉਹ ਇਹ ਨਰ ਤੀਵੀਂ ਐ, ਕਿੰਨਾ ਕੋਈ ਆਈ ਜਾਵੇ, ਮੂੰਹ ਦੀ ਭਕਾਈ ਮਾਰੀ ਜਾਵੇ, ਇਹ ਇਹੋ ਜਿਹੀ ਨਹੀਂ। ਰੁੱਗਾ ਅੱਖਾਂ ਵਿੱਚ ਗੰਭੀਰ ਗਹਿਰ ਭਰ ਕੇ ਜਵਾਬ ਦਿੰਦਾ, ਸਾਰਾ ਮੁਹੱਲਾ ਤਰਾਹ ਤਰਾਹ ਕਰਦਾ। ਕੀ ਤਰਾਹ ਤਰਾਹ ਕਰਦਾ? ਜੋ ਇਹ ਕਰਦੀ ਹੈ। ਕੀ ਕਰਦੀ ਹੈ, ਤੈਨੂੰ ਨਹੀਂ ਪਤਾ? ਸਭ ਪਤਾ ਹੈ ਮੈਨੂੰ, ਸਭ ਦੱਸਦੀ ਹੈ ਇਹ। ਕੌਣ ਆਇਆ, ਕੀ ਗੱਲਾਂ ਕਰਕੇ ਗਿਆ, ਕਿਹੜੇ ਦੀ ਅੱਖ ਕਿੰਨੀ ਮੈਲੀ ਹੈ। ਫੇਰ ਇਹ ਰੋਕੇ ਉਹਨਾਂ ਨੂੰ? ਇੱਕ ਦਿਨ ਇਹ ਵੀ ਹੋ ਜੂ। ਕੀ ਹੋ ਜੂ? ਇਹ ਵੀ ਦੇਖ ਲਈਂ, ਤੇਰੇ ਸਾਹਮਣੇ ਹੋਊ। ਰੁੱਗੇ ਦਾ ਰਹੱਸ ਅਗਲੇ ਦੀ ਸਮਝ ਤੋਂ ਪਰੇ ਹੁੰਦਾ। 3 ਦਿਨਾਂ ਤੋਂ ਰੁੱਗਾ ਤੇ ਨਿੰਮੋ ਬਸਤੀ ਵਿੱਚ ਨਹੀਂ ਸਨ। 3 ਦਿਨ 3 ਰਾਤਾਂ ਉਹਨਾਂ ਦੇ ਘਰਾਂ ਨੂੰ ਬਾਹਰੋਂ ਜਿੰਦਰੇ ਲੱਗੇ ਰਹੇ। ਉਹ ਆਏ ਤਾਂ ਬਸਤੀ ਵਿੱਚ ਸਭ ਦੇ ਦੰਦ ਜੁੜੇ ਦੇ ਜੁੜੇ ਰਹਿ ਗਏ। ਉਹ ਪਤੀ ਪਤਨੀ ਬਣ ਕੇ ਆਏ ਸਨ। ਦੂਰ ਕਿਧਰੇ ਜਾ ਕੇ ਕਿਸੇ ਮੰਦਰ ਵਿੱਚ ਰੁੱਗੇ ਨੇ ਨਿੰਮੋ ਨਾਲ ਫੇਰੇ ਪੜਵਾ ਲਏ ਸਨ। ਉਹ ਅੱਜ ਆਏ ਤੇ ਕੱਲ੍ਹ ਨੂੰ ਦੋਵੇਂ ਘਰਾਂ ਵਿਚਕਾਰਲੀ ਕੰਧ ਨਹੀਂ ਸੀ। ਦੋਵੇਂ ਘਰਾਂ ਦਾ ਇੱਕ ਬਣਿਆ ਪਿਆ ਸੀ। ਗਲੀ ਦੀਆਂ ਤੀਵੀਆਂ ਨਿੰਮੋ ਕੋਲ ਗਈਆਂ ਤਾਂ ਉਹਨਾਂ ਨੇ ਹੱਸ-ਹੱਸ ਸਾਰੀ ਗੱਲ ਦੱਸੀ। ਰੁੱਗਾ ਵੀ ਚਾਂਬਲ-ਚਾਂਬਲ ਸਭ ਦੱਸ ਰਿਹਾ ਸੀ। ਤੇ ਫਿਰ ਇੱਕ ਦਿਨ, 2 ਦਿਨ, ਤੀਜੇ ਦਿਨ ਨੂੰ ਬੇਥਵੀਆਂ ਗੱਲਾਂ ਦਾ ਧੂੰਆਂ ਉੱਠਣ ਲੱਗਿਆ। ਵੱਡੀ ਉਮਰ ਦੇ ਬੰਦੇ ਲਾਹਨਤਾਂ ਪਾ ਰਹੇ ਸਨ, ਅਖੇ ਉੱਚੀ ਜਾਤ ਦੇ ਘਰ ਜਨਮ ਲੈ ਕੇ ਇਹ ਕੀ ਕੀਤਾ ਸਹੁਰੇ ਨੇ। ਕੋਈ ਆਖਦਾ ਸੀ, ਇਹ ਤਾਂ ਕਲੰਕ ਖੱਟ ਲਿਆ ਰੁੱਗੇ ਨੇ, ਕੱਲ੍ਹ ਨੂੰ ਆਪਣੇ ਚੋਂ ਹੋਰ ਕੋਈ ਕਰੂ ਇਉਂ ਹੀ। ਇਹੀ ਤਾਂ ਹੈ, ਧਰਮ ਕਿੱਥੇ ਰਹਿ ਗਿਆ ਬੰਦੇ ਦਾ? ਪੱਟੀ ਮੇਸ ਵਾਲਾ ਜਾਤ ਕਜਾਤ ਤਾਂ ਦੇਖ ਲੈਂਦਾ। ਗੰਦਾ ਖਾਣਾ ਸੀ, ਹੋਰ ਕਿਧਰੇ ਖਾ ਲੈਂਦਾ। ਆਪਦੀ ਬਰਾਦਰੀ ਦੀਆਂ ਕਿਹੜੀਆਂ ਮੁੱਕ ਗਈਆਂ ਸੀ। ਇਹਨੂੰ ਕੱਢੋ ਯਾਰ ਮੁਹੱਲੇ ਚੋਂ। ਜਾ ਬਈ, ਲੈ ਜਾ ਆਪਦੀ ਨੂੰ। ਕਿਸੇ ਨੇ ਤੱਤਾ ਬੋਲ ਕੱਢ ਦਿੱਤਾ, ਠੀਕ ਹੈ, ਇਹਨੇ ਤਾਂ ਲਾਜ ਲਾਤੀ ਆਪਦੀ ਕੁੱਲ ਨੂੰ। ਮੁਹੱਲੇ 'ਚ ਰਹਿਣ ਦਾ ਹੁਣ ਇਹਦਾ ਕੋਈ ਹੱਜ ਨਹੀਂ।
ਦੇਖੇ ਕੋਈ ਕਿਵੇਂ ਕੰਨ ਤੇ ਜਨੇਊ ਜਿਹਾ ਟੰਗੀ ਫਿਰੂ ਸਾਲਾ ਮੇਰਾ। ਰਹਿਤ ਮਰਿਆਦਾ ਤਾਂ ਪੂਰੀ ਰੱਖਦਾ ਹੈ ਆਪਦੀ ਜਾਨ 'ਚ, ਤੇ ਕਰਤੂਤ, ਕਰਤੂਤ ਸਾਹਮਣੇ ਹੈ। ਗੱਲਾਂ ਕਰਨ ਵਾਲੇ ਉੱਚਾ ਹੱਸਣ ਲੱਗੇ। ਦੌਲੀ ਬੁੜ੍ਹਾ ਖਾਸੇ ਚਿਰ ਦਾ ਸਭ ਦੀਆਂ ਸੁਣੀ ਜਾਂਦਾ ਸੀ। ਬੋਲਿਆ, ਰੁੱਗੇ ਦੇ ਤਾਂ ਪੈਰ ਧੋ ਧੋ ਪੀਓ ਭਾਈ। ਦੌਲਤ ਰਾਮਾ, ਇਹ ਕਿਵੇਂ? ਉਹਦੀ ਗੱਲ ਤੇ ਸਾਰੇ ਹੈਰਾਨ ਸਨ। ਪਰਉਪਕਾਰੀ ਕੰਮ ਕੀਤਾ ਰੁੱਗੇ ਨੇ। ਦੌਲੀ ਗੰਭੀਰ ਹੋ ਕੇ ਬੋਲ ਰਿਹਾ ਸੀ। ਪਰਉਪਕਾਰ? ਸੁਣ ਲਓ ਬਈ। ਹਾਸੇ ਦੇ ਫੁਆਰੇ ਅਸਮਾਨੀ ਚੜ੍ਹ ਗਏ। ਲਾਲਾ ਜੀ, ਹੋਸ਼ 'ਚੋਂ? ਕਿਸੇ ਨੇ ਦੌਲੀ ਬੁੱਢੇ ਦੀ ਬਾਂਹ ਫੜੀ। ਉਹਨੇ ਮੁੰਡੇ ਬਚਾ ਲਏ। ਮੁੰਡੇ ਬਚਾ ਲਏ? ਹਾਂ, ਹੁਣ ਉਹ ਰੁੱਗੇ ਦੀ ਘਰ ਵਾਲੀ ਹੈ, ਆਪੇ ਨਿਗਾਹ ਰੱਖੂ ਉਹਦੀ। ਮੁੰਡੇ ਬਚ ਗਏ। ਮੁਹੱਲੇ ਤੇ ਪਰਉਪਕਾਰ ਕੀਤਾ ਹੈ ਇੱਕ ਤਰ੍ਹਾਂ ਦਾ ਰੁੱਗੇ ਨੇ। ਸੋਚ ਕੇ ਦੇਖੋ। ਦੌਲੀ ਦੀ ਗੱਲ ਵਾਕਿਆ ਹੀ ਸੋਚਣ ਵਾਲੀ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।